ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817।
ਦਾਦੂ ਕੋਲੇ ਖੜੀ, ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ ਹੁਣ।
ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੋਹਰਾ ਨਸਲ ਦੀਆਂ ਝੋਟੀਆਂ ਦਿਖਾਵਾਂਗੇ, ਚੰਗੇ ਦੁੱਧ ਵਾਲੇ, 15 ਤੋਂ ਲੈ ਕੇ ਲਗਭਗ 19-20 ਕਿਲੋ ਤੱਕ। ਇੱਕ ਹੈਗੇ ਗੱਬਣ ਤੇ ਬਾਕੀ ਲਗਭਗ 11-12 ਨਗ ਮੇਰੇ ਕੋਲ ਤਾਜ਼ੇ ਸੂਏ ਵੇ 2 ਤੋਂ ਲੈ ਕੇ 4 ਦਿਨ ਦੇ ਵਿੱਚ ਵਿੱਚ, ਤੇ ਨਾੜੂ ਇਹ ਬੱਚਿਆਂ ਦੇ ਨਾਲ ਹੋਣਗੇ। ਕੱਲੇ ਕੱਲੇ ਨਾਗ ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਸਣੀ ਆ, ਪਿੰਡ ਬਦਨੀ ਖੁਰਦ ਦਾ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ, ਪਿੰਡ ਬਦਨੀ ਖੁਰਦ।
ਹਾਂਜੀ, ਕਿੰਨੇ ਭਰਾ ਨੇ ਮੋਗੇ ਵੱਲੋਂ ਆਉਣਾ ਵਾ, ਬੁੱਟਰ ਪਿੰਡ ਆਊਗਾ, ਬੁੱਟਰ ਨਾ ਜਾਵੇ, ਬਾਈਪਾਸ ਆ ਪੁਲ ਵਾਲਾ, ਪੁਲ ਟੱਪ ਕੇ ਵੀ ਆਉਂਦਾ, ਗੇਟ ਬਣਿਆ ਨਛੱਤਰ ਸਿੰਘ ਢਾਲੀ ਵਾਲਾ, ਲਾਲ ਜਿਹਾ ਗੇਟ ਆ।
ਠੀਕ ਹੈ, ਠੀਕ ਹੈ।
ਹਾਂਜੀ, ਤੇ ਪੁਲ ਤੋਂ ਪਿੱਛੇ ਵੀ ਆ ਸੜਕ ਮੁੜਦੀ, 12 ਕਿਲੋਮੀਟਰ ਆ ਬੁੱਗੀਪੁਰੇ ਚੌਂਕ ਚੋਂ।
ਮੋਗੇ ਤੋਂ ਪੈ ਗਿਆ 8-10 ਕਿਲੋ। ਠੀਕ ਹੈ ਨਾ, ਮੋਗਾ ਬਰਨਾਲਾ ਨੈਸ਼ਨਲ ਅੰਮ੍ਰਿਤਸਰ ਹਾਈਵੇ ਜਾਂਦਾ।
ਹਾਂਜੀ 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 ਹਾਂਜੀ।
ਤੇ ਆਪਣਾ ਵਪਾਰ ਦਾ ਕੰਮ ਹੈ ਜੀ।
ਵਪਾਰ ਦਾ ਕੰਮ ਆਪਣਾ ਤੀਜੀ ਪੀੜ੍ਹੀ ਹੋ ਗਿਆ ਵੀਰੇ ਕੰਮ ਕਰਦਿਆਂ ਨੂੰ।
ਠੀਕ ਹੈ, ਕਿੰਨੇ ਕੁ ਨਗ ਆਪਣੇ ਕੋਲ ਹਰ ਵਕਤ ਹਾਜ਼ਰ ਹੁੰਦੇ ਆ?
ਨਾ ਆਪਣੇ ਕੋਲੇ 15 14 15 ਮਈਆਂ ਆਮ ਰਹਿੰਦੀਆਂ ਵੀਰੇ।
ਜੇ ਕੋਈ ਵੀਰ ਕਹੇ ਮੈਂ 2 ਟਾਈਮ 3 ਟਾਈਮ ਚਵਾਈ ਕਰਨੇ ਕਰਾ ਕੇ ਦੇ।
ਤਿੰਨ ਰਿਹਾਇਸ਼ ਦਾ ਪ੍ਰਬੰਧ ਆਪਣੇ ਕੋਲੇ ਪੂਰਾ ਵੀਰੇ, 2 ਟਾਈਮ ਚੁਆਈ ਕਰੇ, 3 ਟਾਈਮ ਕਰੇ, 4 ਕਰੇ।
ਠੀਕ ਹੈ, ਆਪਣਾ ਨੰਬਰ ਬੋਲ ਦਿਓ ਦੁਬਾਰੇ।
6283154775। ਇੱਕ ਨੰਬਰ ਹੋਰ ਆ ਮੇਰਾ 97813 02406,
97813।
02406।
ਹਰ ਵਕਤ ਮੱਝਾਂ ਦਾ ਕੰਮ ਹੀ ਆ, ਗਾਂ ਕਦੇ ਟਾਵੀਂ ਆ ਜਾਂਦੇ।
ਮੱਝਾਂ ਦਾ ਕੰਮ ਹੀ ਹੈ ਜੀ, ਗਾਂ ਕਿਤੇ ਹੀ ਲੈਨੇ ਆ ਵੀਰੇ।
ਠੀਕ ਹੈ, ਜ਼ਿਆਦਾ ਮੱਝਾਂ।
ਮਾਲ ਸਾਰਾ ਆਪਣੇ ਕੋਲੇ ਟੋਟਲ ਹਰਿਆਣੇ ਦਾ ਹੋਊਗਾ ਟੋਟਲ, ਮੈਂ ਕੋਈ ਪੰਜਾਬ ਦੀ ਮੈਂ ਨਹੀਂ ਗੀ ਆਪਣੇ ਕੋਲੇ।
ਠੀਕ ਹੈ, ਠੀਕ ਹੈ, ਕੋਈ ਵੀਰ ਇਹ ਨਹੀਂ ਕਹਿ ਸਕਦਾ ਮੇਰੇ ਘਰੋਂ ਮੈਂ ਗਈ ਵੀ ਸੀ।
ਮੈਂ ਕਹਿੰਦਾ ਯਾਰ ਵੀਰੇ ਵੀਡੀਓ ਤਾਂ ਸਾਰੇ ਆਪਣੇ ਆਲ ਇੰਡੀਆ 'ਚ ਹੀ ਜਾਣੀ ਆ ਨਾ, ਤੇ ਪੰਜਾਬ ਦੀ ਮੈਂ ਵੀ ਕੋਈ ਵੀ ਕਹਿ ਗਿਆ ਆਪਣਾ, ਮੈਂ ਤਾਂ ਕੋਈ ਰੁਪਈਆ ਵੀ ਨਹੀਂ ਲੈਂਦੇ ਮੈਂ ਤਾਂ।
ਹਾਂਜੀ, ਠੀਕ ਹੈ। ਜਿਵੇਂ ਪਹਿਲਾ ਨੰਬਰ ਤੇ ਆਪਾਂ ਝੋਟੀ ਤੇ ਇੱਕ ਆਪਾਂ ਚੀਜ਼ ਹੋਰ ਦੱਸ ਦਈਏ, ਹੁਣ ਇਹਨਾਂ ਦੀ ਚਵਾਈ ਕਦੋਂ ਦੀ ਹੋਈ ਵੀ ਆ?
ਚੁਆਈ ਵੀਰੇ ਇਹਨਾਂ ਦੀ 3 ਵਜੇ ਦੀ ਹੋਈ ਆ ਸੁਬਾਹ ਦੀ।
ਸਵੇਰ ਦੀ ਚਵਾਈ ਇਹਨਾਂ ਦੀ ਹੋਈ ਵੀ ਆ।
ਹਾਂਜੀ,
ਤੇ ਅੱਜ ਹੁਣ ਆਪਾਂ ਪਹਿਲੇ ਨੰਬਰ ਜਿਹੜੀ ਝੋਟੀ ਸਟਾਰਟ ਕਰਦੇ ਆ ਵੀਡੀਓ ਆਪਾਂ। ਇਹ ਬਾਈ ਜੀ ਸੂਆ ਕਿਹੜਾ ਸੂਈ ਹੈ ਤੇ?
ਸੂਆ ਦੂਜਾ ਵਾ, 6 ਦੰਦ ਆ, ਮਗਰ ਕੱਟੀ ਆ ਕੱਟਾ,
ਠੀਕ ਹੈ, ਬੱਚਾ ਦੇਖ ਲਓ ਮਗਰ।
ਕੱਟੀ ਮਗਰ ਆ, 15 ਕਿਲੋ ਠੰਡਾ ਚੋਣ ਦਾ ਦੁੱਧ ਆ ਹੁਣ।
ਕਹਿਣ ਦਾ ਭਾਵ 7 ਡੱਬੇ ਟਾਈਮ ਦੇ ਆਪਾਂ ਬਣਾ ਕੇ ਦੇਵਾਂਗੇ।
ਹੋਰ ਮਨਾ ਕੇ ਯਾਰ 14 ਕਿਲੋ ਆਦਾ ਚੋਕੇ ਲੈ ਕੇ ਜਾਵੇ ਵੀਰੇ ਯਾਰ, 2 ਟਾਈਮ 3 ਟਾਈਮ ਆ, 4 ਟਾਈਮ ਚੁਆਈ ਕਰ ਲੈ, ਰਿਹਾਇਸ਼ ਦਾ ਪ੍ਰਬੰਧ ਫੁੱਲ ਆ, ਚੁਆਈ ਲੱਗੀ ਅਸਲ ਮੱਛੀ ਮੋਟਰ ਵਰਗਾ ਚੋਣ ਆ।
ਠੀਕ ਹੈ,
ਇੱਕ ਕਹਿੰਦੇ ਝੋਟੀ ਦੇ ਮਾੜੀ ਜੀ ਬਚੀ ਆ ਨਾਲ, ਉਹ ਬਚੀ ਚੱਲਦੀ ਨਹੀਂ।
ਠੀਕ ਹੈ, ਠੀਕ ਹੈ, ਉਹ ਸਾਖ ਵਾਂਗੂ ਦੀਂਦੀ ਆ ਬੜੀ ਹੈ ਨਾ।
ਹਾਂ, ਉਹ ਹੈਗੀ ਨਾਲ, ਟੌਂਕਾ ਵੀ ਨਹੀਂ ਆਉਂਦਾ ਵਿੱਚ, ਕਿਵੇਂ ਮਰਜੀ ਬੰਦਾ ਝੂਟੀ ਜਾਵੇ ਭਲਾ ਨਾਲ।
ਠੀਕ ਹੈ, ਠੀਕ ਹੈ,
ਰੰਗ ਪਾਲਸ਼ ਕੱਦ ਕਾਠ ਕੱਟੀ ਦਾ ਪੂਰਾ ਵਧੀਆ।
ਠੀਕ ਹੈ। ਦੰਦੋ ਜਵਾਨ ਹੁੰਦੀ ਆ ਹਨਾ,
ਹਾਂਜੀ ਹਾਂਜੀ, 6 ਦੰਦ ਆ ਜੀ,
6 ਦੰਦ ਜੈਨੂਅਨ, ਦੂਜਾ ਸੂਆ।
ਦੂਜਾ ਸੂਆ ਵਾ, ਇੱਥੇ ਮਾਰਦੇ ਕੈਮਰਾ।
ਸੋ ਲੇਵਾ ਦੇਖੋ ਯਾਰ, ਕਿਆ ਬਾਤ ਆ, ਜਮਾ ਨਜ਼ਾਰੇਦਾਰ ਲੇਵਾ ਹਨਾ, ਮੁੱਠੀ ਵਾਲਾ ਝੋਣਾ ਜਮਾ।
ਹਾਂਜੀ ਹਾਂਜੀ, ਇੱਕ ਨੰਬਰ ਚੋਣ ਆ ਜੀ।
ਠੀਕ ਹੈ, ਤੇ ਇਹਦੇ ਪਰ ਰੇਟ ਦੀ ਗੱਲ, ਰੇਟ ਕਿੱਥੇ ਕਿੱਥੇ ਲੱਗੂਗਾ?
ਮੁੱਲ ਬਾਈ ਕਿੰਨਾ ਮਰਜ਼ੀ ਕਰਾ ਲਓ, ਬਾਹਲਾ ਫਰਕ ਨਹੀਂ ਪੈਣਾ, ਮਈਆਂ ਦਾ ਛੋੜ ਛੱਪਾ ਹੀ ਹੋਣਾ। 1,85,000 ਦੀ ਜੈਸ ਨੂੰ ਹੋਣੀ ਆ, ਮਾਨ ਤਾਨ ਹੋ ਜਾਊਗਾ।
ਥੋੜਾ ਬਹੁਤਾ ਮਾਨ ਤਾਨ। ਠੀਕ ਹੈ, ਬੱਚਾ ਪਿੱਛੇ ਕੱਟੀ ਆ ਹਨਾ। ਕੱਟੀ।
ਹਾਂਜੀ, ਸੂਈ ਨੂੰ ਅੱਜ 13-14 ਦਿਨ ਹੋਏ ਵੀਰੇ।
ਠੀਕ ਹੈ, ਸੋ ਬਾਕੀ ਲੇਵਾ ਦੇਖੋ ਥੱਲੇ ਤੋਂ, ਕਿਆ ਬਾਤ ਆ ਯਾਰ, 4x4 ਜਮਾ ਬੈਕ ਸਾਈਡ ਤੇ ਸੂਟ ਤੱਕ ਲਾਉਂਦੀ ਆ।
ਕੱਦ ਕਾਠ ਬਰੀਕ ਪਿੰਡੇ ਦੀ ਸਾਰੀ ਐ ਪਈ ਆ, ਚੁਆਈ ਲੱਗੀ ਅਸਲ ਮੋਟੀ ਸੋਟੀ ਵਰਗੀ।
185 ਦੀ।
ਹਾਂਜੀ, ਆਹ ਕੱਟੀ ਪਹਿਲਾਂ ਨਾ ਨਾੜੂਆ ਨਾਲ ਆ, ਕੱਟੀ ਮਗਰ ਆ।
ਅੱਗੇ 2 ਨੰਬਰ ਤੇ ਕੱਚਾ ਨਾੜੂਆ ਨਾਲ ਆ। ਠੀਕ ਹੈ, ਪਲੂਣ ਕੱਟੀ,
ਹੁਣ ਵੀ ਇਹਦੇ ਥੱਲੇ 12-13 ਕਿਲੋ ਬੋਲੀ ਹੋਈ ਆ, ਤੀਜਾ ਦਿਨ ਹੋਇਆ ਸੂਈ ਨੂੰ, ਚੌਗੀ ਆ ਕੱਟੀ।
ਦੰਦੋ ਦੰਦੋ ਚੌਕੀ ਹੋਣ ਲੱਗ। ਸੋ ਦੰਦੋ ਚੌਕੀ, ਨਾੜੂਆ ਨਾਲ ਆ, ਮਗਰ ਕੱਟੀ ਆ।
ਪੂਰਾ ਕੱਦ ਕਾਰ ਵਧੀਆ, ਕਿੰਨਾ ਪੈਠ ਪੁੜਾ ਵਧੀਆ ਗੋਲ ਪਈ ਆ, ਪਿੰਡਾ ਪੂਰਾ ਬਰੀਕ ਆ, ਸੀਲ ਠੰਡੀ ਕੱਟੀ, ਥਣ ਲੱਗਿਆ ਅਸਲ ਦੂਜੇ ਨਾਲ।
ਠੀਕ ਹੈ, ਜਿਹੜੇ ਆਪਾਂ ਝੋਟੀਆਂ ਦੇਖੇ ਨੇ, ਮੇਰੇ ਹਿਸਾਬ ਨਾਲ ਧਾਰ ਦੋ ਧਾਰ ਦੇ ਪਸਮ ਨਾਲ ਝੋਟੀਆਂ।
ਮੈਂ ਕਹਿੰਦਾ ਵੀਰੇ ਯਾਰ ਕਦੋਂ ਪਸਮਾ ਕੇ ਸੱਟ ਦੇ, ਉਦੋਂ ਵੀ ਲੇਵਾ ਛੱਡਦੀਆਂ ਝੋਟੀਆਂ।
ਠੀਕ ਹੈ,
ਹਾਂਜੀ, ਇੱਥੇ ਮਾਰਦੇ ਕੈਮਰਾ।
ਸੋ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ, 12 ਲੀਟਰ ਦੁੱਧ ਬਣਾ ਕੇ ਦੇਵਾਂਗੇ ਜਮਾ।
ਹਾਂ, ਇਹਨਾਂ ਤੇ ਆ ਕੱਟੀ ਯਾਰ ਪਹਿਲਾਂ ਨਹੀਂ 15 ਕਿਲੋ ਦੁੱਧ ਦੇ ਦੂ ਵੀਰੇ ਆਰਾਮ ਨਾਲ।
ਰੇਟ ਇਹਦਾ ਕੀ ਰਹੂਗਾ?
ਕਹਿੰਦਾ 2 ਲੱਖ ਤੇ 10,000 ਦੀ ਕੱਟੀ ਦਵਾਂਗੇ ਯਾਰ।
2,10,000 ਦੀ।
ਹਾਂਜੀ,
ਸੋ ਵੀਰੋ ਲੇਵਾ ਵਗੈਰਾ ਦੇਖੋ ਨੇੜ ਤੋਂ।
ਪੂਰਾ
ਠੀਕ ਆ, ਮੁੱਠੀ ਵਾਲਾ ਥਣ ਜਮਾ ਹਨਾ।
ਪੂਰਾ ਯਾਰ ਕੱਟੀ ਚੁਆਈ ਲੱਗੀ ਅਸਲ ਮੋਟੀ, ਐਦੂ ਥਣ ਦੂਰਾ ਸਿੱਟੂਗੀ ਕਿਵੇਂ ਦੂਜੇ ਨਾਲ ਹੀ ਹੁੰਦੀ ਆ।
ਠੀਕ ਹੈ, ਹਰਦਾ ਦੇਣੀ ਤੀਜਾ ਚੌਥਾ ਸੂਈ ਨੂੰ ਹਨਾ।
ਤੀਜਾ ਦਿਨ ਆ,
ਤੇ ਜੇਰ ਜੂਰ ਦੇ ਸਾਰੀਆਂ ਝੋਟੀਆਂ ਸਾਫ,
ਜੇਰ ਦੀ ਸਾਰੀ ਗਾਰੰਟੀ ਆ, ਭੂਰ ਛਿੱਟੇ ਦੀ, ਚੀੜੀ ਦੀ ਸਾਰੀ ਆਪਣੀ ਫੁੱਲ ਗਾਰੰਟੀ। ਉਹ ਕਿਹੜਾ ਭਰਾ ਇਹਨੇ ਵੀ ਆਨਲਾਈਨ ਮੰਗਾਉਣੀ ਆ, ਵੀਡੀਓ ਕਾਲ ਤੇ ਆਪਾਂ 2 ਟਾਈਮ 3 ਟਾਈਮ ਇਹਦੀ ਚੁਆਈ ਕਰਾ ਦੇਾਂਗੇ।
ਸੌਦਾ ਕਰ ਲੈ, ਸਾਈ ਪਾ ਦੇ 1000 2000 ਜਿਹੜੀ ਬਣਦੀ ਹੈ ਚੱਲ ਆਪਣੀ,
ਸੌਦਾ ਕਰ ਲਿਆ ਆਪਦਾ ਭਰਾ। ਮੈਂ ਕਹਿੰਦਾ ਯਾਰ ਵੀਡੀਓ ਕਾਲ ਤੇ ਚੁਆਈ ਕਰਾ ਕੇ ਫੇਰ ਆਪਦੀ ਮੈਂ ਲੈ ਕੇ ਜਾਵੇ ਯਾਰ।
ਜੇ ਫਿੱਟ ਲੱਗ ਗਈ ਠੀਕ ਹੈ, ਨਹੀਂ ਸਾਈ ਵਾਪਸ ਪਾ ਦਾਂ।
ਨਹੀਂ ਆਪਣੀ ਕੋਲੇ ਖੜੀ ਯਾਰ, ਸਾਈ ਵਾਪਸ ਦਵਾਂਗੇ ਆਪਾਂ।
ਠੀਕ ਹੈ, ਅੱਗੇ ਬਾਈ ਜੀ ਤੀਜੇ ਨੰਬਰ ਝੋਟੀ।
ਆਹ ਝੋਟੀ 6 ਦੰਦ ਆ, ਇਹਦੇ ਕੱਟੀ ਆ ਤੇ ਕੱਟਾ ਕੱਟ ਹੋਈ ਇਹਦੇ ਮਗਰ ਆ ਝੋਟੀ ਦੇ, ਕੱਟੀਆਂ ਹੀ ਐਰ ਕੀ ਮੈਨੂੰ ਲੱਗਦੀਆਂ ਜ਼ਿਆਦੇ।
ਠੀਕ ਹੈ, ਠੀਕ ਹੈ,
ਤੇ ਝੋਟੀ ਦੁੱਧ ਹੁਣ ਵੀ ਇਹਦੇ ਥੱਲੇ 13-14 ਕਿਲੋ ਬੋਲੀ ਤੋਂ ਸਟਾਰਟਿੰਗ ਹੀ ਆ।
ਤੇ ਬਾਕੀ ਲੇਵਾ ਵੀ ਬੜਾ ਖਬਰਦਾਰ ਬਟਨ ਵਾਲਾ ਹਨਾ।
ਮੈਂ ਕਹਿੰਦਾ ਯਾਰ ਕਦੋਂ ਅਸਲ ਝੋਟੀ ਆ ਨਾ, ਪੂਰੇ ਆਪਦੇ 15-20 ਦਿਨ ਸੂਈ ਨੂੰ ਹੋ ਗਏ, ਦੁੱਧ 17-18 ਕਿਲੋ ਕੱਟੀ ਦਊਗੀ।
ਹੁਣ 13 ਮਿਣ ਕੇ ਦੇਵਾਂਗੇ।
ਮੈਂ ਕਹਿੰਦਾ ਚੋ ਕੇ ਲੈ ਕੇ ਜਾਵੇ ਯਾਰ, ਹੌਲੀ ਹੌਲੀ ਹੌਲੀ।
ਠੀਕ ਹੈ, ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ, ਤੇ ਬਾਕੀ ਲੇਵਾ ਦੇਖੋ ਜਮਾ ਛੱਡ ਮੈਂ ਕਿਆ ਬਾਤ ਹੈ।
ਥਾਣ ਕੱਢਦੀ ਐਡਾ ਐਡਾ ਮੋਟਾ ਤੇ ਉਦੋਂ ਮੋਟੀ ਚੁਆਈ ਕੱਟੀ ਦੀ,
ਠੀਕ ਹੈ, ਬੱਚਾ ਇਹਦੇ ਪਿੱਛੇ ਕੱਟੀ ਆ ਹਨਾ।
ਮਗਰ ਕੱਟੀ ਆ, ਸੂਈ ਨੂੰ ਇਹ ਚੌਥਾ ਦੇਣਾ।
ਸੋ ਜਿੰਨੇ ਬੱਚੇ ਦਿਖਾਉਣੇ ਵੇ ਕੱਚੇ ਨਾੜੂਏ ਨਾਲ ਆ ਜਮਾ।
ਮੈਂ ਕਹਿੰਦਾ ਪੈਠ ਪੁੜੇ ਯਾਰ, ਥਣਾਂ ਦਾ ਗੈਪ ਸਾਰਾ ਦੇਖ, ਅਸਲ ਬਟਨ ਵਾਲਾ ਲੇਵਾ ਝੋਟੀਆਂ ਦਾ।
ਸੋ ਆਹ ਦੇਖੋ ਯਾਰ। ਠੀਕ ਹੈ, ਇਹਦੀ ਕੀਮਤ ਆਪਾਂ ਕੀ ਰੱਖੀ ਹੈ ਬਾਈ ਜੀ?
ਹਾਂਜੀ, ਮੁੱਲ ਇਹਦਾ ਵੀ ਬਾਈ ਕਿੰਨਾ ਮਰਜ਼ੀ ਕਰਾ ਲਾ, ਤੇ 2.10 ਦੀ ਦਵਾਂਗੇ ਵੀ ਝੋਟੀ।
2,10,000 ਦੀ ਝੋਟੀ ਆਪਾਂ ਦੇਵਾਂਗੇ ਜਮਾ, ਮਾਨਤਾਨ ਵਿੱਚੋਂ ਹੋ ਜੂ।
ਹਾਂਜੀ, ਮਾਨਤਾਨ ਹੋ ਜੂਗਾ ਵੀਰੇ, ਮਾਨਤਾਨ ਦੀ ਕੋਈ ਗੱਲ ਨਹੀਂ।
ਸੋ ਜਿਹੜੇ ਵੀਰ ਕਹਿੰਦੇ ਬਰੀਡ ਤਿਆਰ ਕਰਨੀ ਆਪਾਂ ਮਗਰ,
ਬਰੀਡ ਤੇ ਯਾਰ ਕੰਮ ਕਿੰਨੇ ਕਰਨਾ, ਬਾਹਲੀਆਂ ਰੱਖਣ ਦੀ ਲੋੜ ਨਹੀਂ ਵੀਰੇ ਯਾਰ, 2-3 ਮਈਆਂ ਹੀ ਰੱਖ ਲੈ, 6 ਮਈਆਂ ਦਾ ਦੁੱਧ ਬਰਾਬਰ ਜਾਂਦਾ ਆਪਣੀਆਂ ਦਾ, ਇੱਧਰਲਾ ਪੰਜਾਬ ਦਾ ਤੇ ਹਰਿਆਣੇ ਦਾ ਇੰਨਾ ਫਰਕ ਆ।
ਜਾਇਜ਼ ਗੱਲ ਆ। ਠੀਕ ਹੈ,
ਵਧੀਆ ਬੰਦਾ ਸੇਵਾ ਕਰੇ, ਸੇਵਾ ਤਾਂ ਅਗਲੇ ਨੇ ਕਰਨੀ ਆ, ਤੇ ਚੀਜ਼ਾਂ ਆਪਾਂ ਚੰਗੀਆਂ ਲਿਆ ਕੇ ਦੇਣੀਆਂ।
ਠੀਕ ਹੈ, ਜਿਹੜੀ 4 ਨੰਬਰ ਤੇ ਦੇਖੀ ਜਾਂਦੇ ਆਪਾਂ।
ਆਹ ਕੱਟੀ ਪਹਿਲਣ ਆ ਵੀਰੇ, ਆਹ ਛੱਗ ਦੇ ਦੰਦ ਕੱਢਦੀ ਆ ਹਜੇ, ਚੌਗੀ ਆ, ਚੌਗੀ ਆ ਝੋਟੀ ਵੀਰੇ।
ਠੀਕ ਹੈ, ਥੋੜੀ ਵੱਡੀ ਹੋ ਕੇ ਬਣੀ ਵੀ ਆ ਹਨਾ, ਚੌਗੀ ਚੌਗੀ।
ਹਾਂਜੀ, ਕੱਟੀ ਆ ਮਗਰ, ਇਹਦੇ ਵੀ ਕੱਟੀ ਮਗਰ ਆ।
ਸੋ ਮਗਰ ਕੱਟੀ ਤੇ।
ਹੁਣ 13 ਤੇ 14 ਦੇ ਵਿਚਾਲੇ ਠੰਡਾ ਦੁੱਧ ਆ ਚੋਣ ਦਾ, ਪਸਮਾ ਕੇ ਬੱਚਾ ਲਾ ਕੇ ਏਡੇ ਏਡੇ ਥਣ ਕੱਢਦੀਆਂ ਮੋਟੇ ਕੱਟੀਆਂ।
ਠੀਕ ਹੈ, ਸੋ ਦੰਦੋ ਚੌਗੀ, ਪਲੂਣ ਪਹਿਲਾ ਸੂਆ, 13 14 ਮਿਣਨ ਵਾਲਾ ਹਾਜ਼ਰ ਆ ਜਾਵਾਂ।
ਹਾਂਜੀ, ਹੌਲੀ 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 ਤੋਰ ਉਧਰ ਨੂੰ, ਇੱਥੋਂ ਫੜ ਕੇ ਤੋਰ ਤੈਨੂੰ।
ਠੀਕ ਹੈ, 13 ਕਿਲੋ ਨੈਟ ਚੋਣ ਵਾਲਾ ਨਿਬੜੂ।
ਚੋ ਕੇ ਯਾਰ ਆਪਦੀ ਲੈ ਕੇ ਯਾਰ ਕੱਟੀ ਵੀਰੇ, ਮੈਲਾ ਮੂਲਾ ਕਦੋਂ ਸਟਾਰਟਿੰਗ ਹੋ ਗਈ ਹੈ ਨਾ, ਆਰਾਮ ਨਾਲ 15-16 ਕਿਲੋ ਕੱਟੀ ਦੁੱਧ ਦੇ ਦੂਗੀ।
ਸੋ ਵੀਰੇ ਯਾਰ ਆਹ ਅਸਲ ਚੀਜ਼ਾਂ ਜਮਾਂ ਜਿਹੜੇ ਪਲੂਣ ਕੱਟੀ ਲੇਵਾ ਲੂਗਾ ਦੇਖੋ।
ਥਾਣ ਦੇਖ ਅਸਲ ਦੂਜੇ ਨਾਲ, ਨਾੜਾਂ ਤੇ ਮਾਰ ਕੈਮਰਾ, ਇੱਧਰ ਦੀ ਆ ਕੇ ਰੋਕੀ ਪੁੱਤ।
ਠੀਕ ਹੈ, ਸੋ ਆਹ ਦੇਖੋ ਨਾਲਾ ਦਿਖਾ ਦੀ ਆਪਾਂ ਨੇ।
ਮੈਂ ਕਹਿੰਦਾ ਯਾਰ ਨਾੜਾਂ ਤੇ ਦੇਖ, ਥਣ ਕੱਢਦੀ ਕਦੋਂ ਬੱਚੇ ਲੱਗ ਗਿਆ ਨਾ ਝੋਟੀ ਨੂੰ, ਐਡਾ ਐਡਾ ਮੋਟਾ ਚੋਣਾ ਬਾਈ, ਛੋਟੀ ਜਿੰਨਾ ਮਗਰ ਕੱਟੀਆਂ।
ਬਾਕੀ ਮਗਰ ਕੱਟੀਆਂ ਹਨਾ।
ਚੁਆਈ ਤਾਂ ਯਾਰ ਵੀਰੇ ਕਿਸੇ ਮੈਂ ਨੂੰ ਹੱਥ ਵੀ ਨਾ ਲਾਇਓ ਯਾਰ, ਆਪਣੀ ਫੁੱਲ ਗਾਰੰਟੀ ਆ ਘਰ ਤੱਕ ਵੀ।
ਇਹਦਾ ਭਾਅ ਆਪਾਂ ਕੱਲੀ ਕੱਲੀ ਤੇਰੀ ਧਾਰਾ ਮਾਰ ਕੇ ਤਸੱਲੀ ਕਰਕੇ ਲੈਂਦੇ ਹੈਗਾ।
ਮੈਂ ਕਹਿੰਦਾ ਯਾਰ ਪੂਰੀ ਬਾਈ ਆਪਾਂ 2-3 ਟਾਈਮ ਮਈਆਂ ਚੋ ਕੇ ਦਿੰਨੇ ਆ।
ਠੀਕ ਹੈ।
ਹਾਂਜੀ,
ਇਹਦਾ ਰੇਟ ਕੀ ਕਰਿਆ ਬਾਈ ਜੀ?
ਇਹਦਾ ਮੁੱਲ ਬਾਈ ਕਿੰਨਾ ਮਰਜ਼ੀ ਕੱਟੀ ਦਾ ਕਰਾ ਲਾ, 1,80,000 ਰੁਪਈਆ ਝੋਟੀ ਦਾ ਲੈਣਾ।
1,80,000।
ਹਾਂਜੀ
ਸੋ 1,80,000 ਦੀ 4 ਨੰਬਰ ਵਾਲੀ ਝੋਟੀ, ਪਲੂਣ ਪਹਿਲਾ ਸੂਆ, ਦੰਦੋਂ ਚੌਕੀ ਆ।
ਹਾਂਜੀ ਹਾਂਜੀ ਹਾਂਜੀ।
ਅੱਗੇ ਆ ਗਈ 5ਵੇਂ ਨੰਬਰ ਤੇ।
ਆ ਝੋਟੀ ਮਗਰ ਕੱਟਾ, ਇਹਦੇ ਮਗਰ ਕੱਟਾ ਵਾ, ਦੂਜਾ ਸੂਆ ਵਾ ਵੀਰੇ, ਤੇ ਸੂਈ ਨੂੰ ਅੱਜ ਇਹਨੂੰ ਹੋਇਆ ਵਾ 5ਵਾਂ 6ਵਾਂ ਦਿਨ।
ਠੀਕ ਹੈ। ਹਾਂਜੀ। ਠੀਕ ਹੈ।
ਹੁਣ 12-13 ਕਿਲੋ ਦੁੱਧ ਬੋਲੀ ਤੋਂ ਸਟਾਰਟਿੰਗ ਹੀ ਆ।
ਠੀਕ ਹੈ, 12 ਕਿਲੋ ਤੋਂ ਸਟਾਰਟ ਹੋਈ ਹੈ ਜਮਾ।
ਹਾਂਜੀ ਹਾਂਜੀ,
ਠੀਕ ਹੈ। ਦੰਦੋਂ ਦਾ ਆਪਣੇ ਦੱਸੀ ਆ, ਜਵਾਨ ਦੂਜਾ ਸੂਆ।
ਜਵਾਨ ਹੀ ਆ ਵੀਰੇ ਆ ਤਾਂ। ਹਾਂਜੀ,
ਤੇ ਬਾਕੀ ਲੇਵੇ ਦੇ ਵਿੱਚ ਯਾਰ ਥਣਾ ਦੀ ਬਿੱਥੀ ਦੇਖ।
ਲੇਵੇ ਦੇ ਯਾਰ ਹੁਣ ਤਾਂ ਖਾਲੀ ਹੋਈ ਆ ਨਾ ਬੋਲੀ ਚੋਂ ਵੀਰੇ, ਤੇ ਬਟਨਾਂ ਵਾਲਾ ਸਾ ਲੇਵਾ ਤੇ ਉਦੋਂ ਮੋਟਾ ਚੋਣ ਆ ਕੱਟੀ ਝੋਟੀ ਦਾ।
ਠੀਕ ਹੈ।
ਹਾਂਜੀ, ਪੈਠ ਪੁੜਾ ਗੈਪ ਥਣਾ ਦਾ ਸਾਰਾ ਦੇਖ ਪਸਮਾ ਕੇ ਤਾਂ ਐਡੇ ਐਡੇ ਮੋਟੇ ਚੋਣ ਆ ਯਾਰ।
ਤੇ ਇੱਕ ਚੀਜ਼ ਮੈਂ ਹੋਰ ਨੋਟ ਕਰਿਆ ਯਾਰ, ਮੂਹਰੇ ਛਾਤੀ ਸੂਤੀ ਜਮੀ ਹੈ ਨਹੀਂ ਝੋਟੀਆਂ ਦੇ।
ਮੈਂ ਛਾਤੀਆਂ ਵਾਲੀ ਬਾਈ ਯਾਰ ਕੋਈ ਦੁੱਧ ਵੀ ਨਹੀਂ ਦਿੰਦੀਆਂ, ਅਸਲ ਉਧਰ ਦਾਣੇ ਨਾਲ ਪਲੀਆਂ ਵਾ ਝੋਟੀਆਂ ਤੇ ਟੀਕੇ ਬਰੀਡ ਤੇ ਵਧੀਆ ਅਗਲਾ ਲਾਉਂਦਾ ਵਾ।
ਠੀਕ ਹੈ। ਇਹ ਨਹੀਂ ਗੱਲ ਵੀ ਚਾਹ ਖਾ ਖਾ ਦੁੰਬ ਹੋਈ ਪਈ ਆ ਹਨਾ।
ਨਾ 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 ਬਾਈ, ਉਧਰ ਦਾਣੇ ਤੇ ਪਲੀਆਂ ਛੋਲਿਆਂ ਤੇ
ਠੀਕ ਹੈ। ਸੋ ਆਹ ਚੀਜ਼ ਦੇਖੋ ਯਾਰ ਲੇਵਾ ਤੇ
ਝੋਟੀ ਮੈਂ ਬਾਈ ਦੁੱਧ ਆਰਾਮ ਨਾਲ 15 16 15 16 ਆਰਾਮ ਨਾਲ ਦੁੱਧ ਦਊਗੀ।
ਸੋ ਆਹ ਦੇਖੋ ਯਾਰ ਮੂਹਰੇ।
ਪੈਠ ਪੁੜਾ ਸਾਰੀਆਂ ਮਈਆਂ ਦੇ ਮਾਰਦੇ ਇੱਕੋ ਜੀਆਂ ਪਈਆਂ ਵਾ ਚਾਰ ਛਪੇਰਿਓਂ।
ਇਹਦਾ ਕੀ ਰੇਟ ਕਰਿਆ ਆਪਾਂ?
ਕਹਿੰਦਾ ਬਾਈ 1,85,000 ਦੀ ਇਹ ਵੀ ਦਵਾਂਗੇ ਮੈਂ।
1,85,000 ਦੀ।
ਹਾਂਜੀ, ਪੰਜਵਾਂ।
ਆ ਗਈ 5ਵੇਂ ਨੰਬਰ ਤੇ, ਮਗਰ ਨੀਲੀ ਦਾ ਕੱਟਾ ਆ ਗਿਆ ਇਹਦੇ ਹਨਾ।
ਹਾਂਜੀ,
ਠੀਕ ਹੈ। ਤੇ ਅੱਗੇ ਆ ਜੀ ਆਪਾਂ 6ਵੇਂ ਨੰਬਰ ਗੱਭਣ ਤੇ ਜੀ।
ਗੱਬਣ ਐਂਡ ਤੇ ਦਿਖਾ ਦਾਣੇ, ਸੂਈਆਂ ਦਿਖਾ ਦਾਣੇ ਪਹਿਲਾਂ।
ਠੀਕ ਹੈ। ਤੇ ਆ ਗਈ 6ਵੇਂ ਨੰਬਰ ਤੇ ਜਿਹੜੀ ਤਾਜੀ ਸੂਈ ਵੀ ਇੱਧਰ।
ਹਾਂਜੀ, ਉਹਦੇ ਥੱਲੇ ਦੁੱਧ ਹੈਗਾ ਵੀਰੇ ਹੁਣ 14 ਤੇ 15 ਦੇ ਵਿਚਾਲੇ, ਕੱਟੀ ਮਗਰ ਆ ਇਹਦੇ ਵੀ।
ਠੀਕ ਹੈ।
ਹਾਂਜੀ, ਸੂਈ ਨੂੰ ਹੈਗਾ ਇੰਨੇ ਦਿਨ ਆਰਾਮ ਨਾਲ ਹੀ, 9-10 ਦਿਨ ਹੀ ਹੋ ਗਏ ਹੋਣੇ ਬਾਈ।
5-7 ਦਿਨ ਦਾ ਹੋ ਸੂਆ ਲਗਭਗ। ਠੀਕ ਹੈ। ਕਹਿੰਦਾ ਆਪਾਂ 14 ਜਮਾ ਹੁਣ ਹਾਜ਼ਰ ਨਿਬੜ ਜੂ।
ਤਿਆਰ ਆ ਯਾਰ ਵੀਰੇ ਯਾਰ, ਚਵਾ ਕੇ ਦਵਾਂਗੇ, ਕਹਿਣ ਵਾਲਾ ਨਹੀਂਗਾ।
ਠੀਕ ਹੈ। ਸੋ ਸਿੰਗ ਸੁੰਗ ਦੇਖੋ ਯਾਰ।
ਸਿੰਘ ਪੈਠ ਪੁੜਾ ਚੁਆਈ ਲੱਗੀ ਆ, ਅਸਲ ਮੱਛੀ ਮੋਟਰ ਵਰਗਾ ਝੋਨ ਆ।
ਠੀਕ ਹੈ।
ਚੁਆਈ ਵੱਲੋਂ ਤਾਂ ਯਾਰ ਸਾਰੀਆਂ ਮਈਆਂ ਦੀ ਗਾਰੰਟੀ ਹੋਊਗੀ, ਕਿੰਨੇ ਭਰਾ ਨੇ ਆਨਲਾਈਨ ਵੀ ਮੈਂ ਮੰਗਾਉਣੀ ਆ ਨਾ, ਆਪਣੀ ਆਪਦੀ ਚੋ ਕੇ ਘਰੇ ਫੇਰ ਪੇਮੈਂਟ ਅਗਲਾ ਦੇਵੇ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ,
ਸੋ ਵੀਰੋ ਜਮਾ ਜਿਹੜੇ ਵੀਰ ਕਹਿੰਦੇ ਆਪਾਂ ਤਸੱਲੀ ਕਰਨੀ ਆ 2 ਟਾਈਮ 3 ਟਾਈਮ ਹਰਿਆਣੇ ਸਾਥੋਂ।
ਪੂਰੀ ਕਿਹੜਾ ਮਰਜੀ ਯਾਰ ਭਰਾ ਕਿਸੇ ਨੂੰ ਆਪਦੇ ਯਾਰ ਮਿੱਤਰ ਨੂੰ ਵੀ ਆਪਣੇ ਕੋਲੇ ਭੇਜ ਸਕਦਾ, ਰਿਹਾਇਸ਼ ਦਾ ਪ੍ਰਬੰਧ ਫੁੱਲ ਆ ਬਈ, ਆਪਦੀ ਚੁਆਈ ਕਰਕੇ 2-3 ਟਾਈਮ ਲੈ ਕੇ ਜਾਵੇ।
ਠੀਕ ਹੈ।
ਹਾਂਜੀ,
ਨਾਲੇ ਇਹ ਨਹੀਂ ਗੱਲ ਵੀ ਇੱਕ ਨਗ ਵੇਖਣ ਆਇਆ ਇਹ ਨਹੀਂ ਪਸੰਦ, ਕੋਈ ਤਾਂ ਪਸੰਦ ਆਊਗੀ।
ਮੈਂ ਕਹਿੰਦਾ ਯਾਰ ਬਾਈ ਕਿਹੜੀ ਮਰਜੀ ਮੈਂ ਪਸੰਦ ਕਰੂਗਾ ਬਾਈ, ਮੁੱਲ ਤਾਂ ਚੰਗੇ ਪਸ਼ੂ ਤੇ ਲੱਗਣੇ ਲੱਗਣਾ।
ਜਾਇਜ਼ ਗੱਲ ਆ ਜਮਾ, ਮੁੱਲ ਲੱਗੂਗਾ।
ਹਾਂਜੀ, ਆਪਣੇ ਵੀ ਰੁਪਈਏ ਲੱਗ ਕੇ ਹੀ ਆਈਆਂ ਵਾ, ਸਾਰਾ ਭਰਾ ਕਿੱਥੋਂ ਮਾਲ ਆਉਂਦਾ ਵਾ, ਆਨਲਾਈਨ ਹਰੇਕ ਦੇ ਵੀਡੀਓ ਹਰੇਕ ਦੇ ਚੜ੍ਹਦੀ ਆ ਬਾਈ, ਆਲ ਇੰਡੀਆ ਦਾ ਵੀਡੀਓ ਕਦੋਂ ਜਾਈ ਵੜਦੀ ਆ, ਕਦੋਂ ਆਪਣੀ ਚੜ੍ਹ ਗਈ YouTube ਤੇ।
ਠੀਕ ਹੈ। ਇਹਦਾ ਆਪਾਂ ਰੇਟ ਕੀ ਰੱਖਿਆ ਜੀ?
ਆਹ ਝੋਟੀ ਵੀਰੇ ਮੁੱਲ ਕਿੰਨਾ ਮਰਜ਼ੀ ਕਰਾ ਲਾ, 2,55,000 ਦੀ ਝੋਟੀ ਦਵਾਂਗੇ।
2,55,000 ਦੀ 6ਵੇਂ ਨੰਬਰ ਵਾਲੀ।
ਹਾਂਜੀ।
ਠੀਕ ਹੈ, ਅੱਗੇ ਆਏਗਾ 7ਵਾਂ ਨੰਬਰ ਜੀ।
ਆਹ ਤੋਰੀ। ਇਹਦੇ ਝੋਟੀ ਥੱਲੇ 16 ਕਿਲੋ ਠੰਡਾ ਦੁੱਧ।
16 ਕਿਲੋ ਦੁੱਧ ਕੰਡੇ ਵਾਲਾ।
ਹਾਂਜੀ, ਅਰਜਨ ਕੁੰਗੜ ਦਾ ਕੱਟਾ ਮਗਰ, 6 ਦੰਦ ਦਾ।
ਸੋ ਵੀਰੋ ਸਿੰਘ, ਠੀਕ ਆ, ਮਗਰ ਕੱਟਾ ਦੇਖੋ ਯਾਰ, ਕਿਆ ਬਾਤ ਆ ਹਨਾ।
ਹਾਂਜੀ, 15 ਦਿਨ ਹੋਏ ਸੂਈ ਨੂੰ। ਹੌਲੀ ਤੋਰ ਪੁੱਤ ਹੌਲੀ।
ਠੀਕ ਹੈ, 16 ਕਿਲੋ ਮੈਂ ਨਾਲ ਨਿਬੜੂਗਾ।
ਮੈਂ ਕਹਿੰਦਾ ਮਿਣ ਕੇ ਲੈ ਕੇ ਜਾਵੇ ਯਾਰ।
ਠੀਕ ਹੈ, ਸੋ ਵੀਰੋ ਝੋਟੀ ਦੇਖੋ ਯਾਰ, ਝੋਟੀ ਦਾ ਪੋਤੀ ਆ ਜਮਾ, ਕਿਆ ਬਾਤਾਂ,
ਹਾਂਜੀ, ਝੋਟੀ ਬੰਦਾ ਸੇਵਾ ਕਰੇ ਯਾਰ, ਦੁੱਧ 20 ਕਿਲੋ ਦੇ ਦੂਗੀ ਬਾਈ।
ਤੇ ਝੂਮ ਝੂਮ ਤੁਰਦੀ ਆ ਜਮਾ ਹਨਾ।
ਮੈਂ ਕਹਿੰਦਾ ਯਾਰ ਸਾਰੇ ਪਾਸਿਓਂ ਇੱਕ ਨੰਬਰ ਮੱਝਾਂ ਵਾ ਯਾਰ ਬਾਈ।
ਇੱਕ ਚੀਜ਼ ਮੈਂ ਹੋਰ ਦੇਖੀ ਆ, ਉਸਮੇਂ ਜੱਤ ਬਹੁਤ ਆ ਹਨਾ ਇਹਨਾਂ ਦੇ।
ਹਾਂਜੀ, ਜੱਤ ਪੂਰੀ ਬਹੁਤ ਆ ਬਾਈ, ਕੁਆਲਿਟੀ ਅਸਲ ਯਾਰ ਹਾਂਸੀ ਤੇ ਰੋਹਤਕੋਂ ਮਾਲ ਆਉਂਦਾ ਆਪਣਾ ਸਾਰਾ ਜੀਂਦ ਏਰੀਏ ਚੋਂ।
ਠੀਕ ਹੈ,
ਮਾਲ ਸਾਰਾ ਇੱਕ ਨੰਬਰ, ਉਧਰੋਂ ਮਈਆਂ ਵਧੀਆ ਬਰੀਡ ਤੇ ਕੰਮ ਅਗਲਾ ਕਰਦਾ ਬਾਈ, ਬਾਹਲੀਆਂ ਵੀ ਨਹੀਂ ਰੱਖਦਾ ਉਧਰ।
ਠੀਕ ਹੈ, ਵੀ ਕਹਿੰਦਾ ਬਾਬਾ ਚੀਜ਼ਾਂ ਖਰੀਆਂ ਹੁੰਦੀਆਂ ਜਮਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹਦਾ ਆਪਾਂ ਭਾਅ ਕਰਿਆ 2 ਲੱਖ,
ਨਹੀਂ ਨਹੀਂ, ਇਹਦਾ ਨਹੀਂ ਬਾਈ, ਉਹਦਾ 255 ਦੀ ਆ ਝੋਟੀ।
ਅੱਛਾ 255 6 ਨੰਬਰ ਵਾਲੇ ਦਾ ਸੀ।
ਹਾਂਜੀ, ਆਹ ਝੋਟੀ ਦਵਾਂਗੇ ਵੀਰੇ 280 ਦੀ।
ਇਹਦਾ ਕੀ ਕਰਿਆ? 2,80,000 ਦੀ।
ਹਾਂਜੀ, ਮੁੱਲ ਤਾਂ ਕਿੰਨਾ ਮਰਜ਼ੀ ਕਰਾ ਲਓ ਜੀ।
7ਵੇਂ ਨੰਬਰ ਤੇ 2,80,000 ਦੀ।
ਹਾਂਜੀ ਹਾਂਜੀ।
ਮਗਰ ਆ ਗਿਆ ਕੱਟਾ ਇਹਦੇ ਤੇ 16 ਕਿਲੋ ਦੁੱਧ 15 ਨੈਟ ਹਾਜ਼ਰ ਆ।
ਮੈਂ ਕਹਿੰਦਾ ਯਾਰ ਚੋ ਕੇ ਲੈ ਕੇ ਜਾਵੇ ਯਾਰ, ਦੋ ਟਾਈਮ ਤਿੰਨ ਟਾਈਮ ਆਪਦੀ ਯਾਰ।
ਠੀਕ ਹੈ,
ਪੂਰੀ ਆਪਣੇ ਕੋਲੇ ਰਿਹਾਇਸ਼ ਦਾ ਪ੍ਰਬੰਧ ਆ ਯਾਰ, ਕੱਲਾ ਉਹਨਾਂ ਦਾ ਆਉਣ ਜਾਣ ਦਾ ਤੇਲ ਮੱਚਣਾ, ਇੱਥੇ ਜੋ ਕੋਈ ਖਰਚਾ ਨਹੀਂ ਹੋਣਾ।
ਠੀਕ ਹੈ,
ਬਾਕੀ ਸਾਰੀ ਆਪਣੀ ਆਹ ਬੋਲੇ 'ਚ ਝੋਟੀ ਹੈ।
ਇਹ 8ਵਾਂ ਨੰਬਰ ਜੀ।
ਹਾਂਜੀ, ਆਹ ਦੂਜਾ ਸੂਆ ਜੀ।
ਠੀਕ ਹੈ,
ਪੈਠ ਪੁੜਾ ਯਾਰ ਸਾਰੀਆਂ ਦੇ A to Z ਆਪਣੀਆਂ ਕਿੰਨੀਆਂ ਮਈਆਂ ਦਿਖਾਈਆਂ, ਪੈਠ ਪੁੜੇ ਥਣਾਂ ਦਾ ਗੈਬ ਚੁਆਈ ਦਾ ਇੱਕ ਨੰਬਰ ਆ ਝੋਟੀਆਂ।
ਠੀਕ ਹੈ,
ਆਹ ਤਾਂ ਬੋਲੇ ਚੋਂ ਖਾਲੀ ਹੋਈ ਹੈ ਜਮਾਂ ਕੱਲ ਬਈ।
ਪਤਲੀ ਚਮੜੀ। ਠੀਕ ਹੈ, ਕਿੰਨਾ ਕੁ ਦੁੱਧ ਪਾ ਦੂਗੀ ਇਹ?
ਹਾਂਜੀ ਬਾਈ, ਝੋਟੀ ਤੋਂ ਆਰਾਮ ਨਾਲ 15 ਤੋਂ ਬਾਹਰ ਦੋ, 15 16 15 16 ਆਰਾਮ ਨਾਲ ਦਊਗੀ ਯਾਰ। ਕੱਦ ਕਾਠ ਪਿੱਠ ਪੁੜਾ ਵਜਣੀ ਬਹੁਤ ਆ, ਕੰਬਲੇ ਦੇ ਜਮਾ ਦੇਖ ਲਾ ਮੂਰੇ, ਛਾਤੀ ਕਿਸੇ ਪਸ਼ੂ ਦੀ ਨਹੀਂ ਆਪਣੇ ਦੀ।
ਠੀਕ ਹੈ, ਹੈ ਨਹੀਂ ਜਮੀ ਹਨਾ। ਸੋ ਇਹ ਚੀਜ਼ਾਂ ਪੁਆਇੰਟ ਦੇਖਣ ਵਾਲੀ ਚੀਜ਼ ਹੈ ਗਾਂਹ ਵਾਸਤੇ,
ਹਾਂਜੀ, ਇੱਥੋਂ ਹੀ ਪਤਾ ਲੱਗਦਾ ਪੂਛ ਤੇ ਪਿੰਡੇ ਤੋਂ ਛਾਤੀ ਤੋਂ ਦੁੱਧ ਇਹਨਾਂ ਨੇ ਦੇਣਾ ਤੇ ਨਹੀਂ ਦੇਣਾ। ਕਹਿੰਦਾ ਕੰਬਲਾ ਹੀ ਭਾਰਾ, ਉਹਨੇ ਦੁੱਧ ਕਾਹਦਾ ਦੇਣਾ ਬਾਈ।
ਨਹੀਂ ਦੇਣਾ ਉਹਨੇ।
ਬਰੀਕ ਪਿੰਡੇ ਦੀਆਂ ਪੂਰੀਆਂ ਦਾਣੇ ਨਾਲ ਪਲੀਆਂ ਵਾਂ ਝੋਟੀਆਂ।
ਠੀਕ ਹੈ, ਬੱਚਾ ਵੀ ਸੇ ਕੱਟੀ ਆ ਹਨਾ,
ਹਾਂਜੀ, ਤੀਜਾ ਦਿਨ ਹੀ ਅੱਜ ਸੂਈ ਨੂੰ ਇਹਨੂੰ।
ਨਾੜੂਆ ਨਾਲ। ਇਹਦਾ ਕੀ ਭਾਅ ਯਾਰ ਕਰਿਆ ਵੀਰ ਆਪਾਂ?
ਹਾਂਜੀ, ਇਹ ਵੀ 185 ਦੀ ਦਵਾਂਗੇ।
1,85,000 ਦੀ।
ਹਾਂਜੀ,
ਇਹ ਆ ਗਈ ਆਪਣੀ 8ਵੇਂ ਨੰਬਰ ਤੇ ਹਨਾ।
ਅੱਠਵਾਂ ਨੰਬਰ ਹੈ ਜੀ।
ਅੱਗੇ 9ਵੇਂ ਨੰਬਰ ਤੇ ਗੱਭਣ ਆ ਗਈ।
ਆਹ ਗੱਬਣ ਆ ਵੀਰੇ, ਆਪਣੇ ਕਿੱਥੋਂ ਮਾਲ ਆਉਂਦਾ ਵਾ ਆਪਣਾ ਹਰਿਆਣੇ ਚੋਂ, ਤੀਜਾ ਸੂਆ।
ਠੀਕ ਹੈ,
ਇਹਨੇ ਦੂਜੇ ਸੂਏ ਚੋਂ ਪਹਿਲੇ ਦਿੱਤਾ 14, ਦੂਜੇ ਦਿੱਤਾ 16 ਕਿਲੋ।
ਠੀਕ ਹੈ,
21 ਤਰੀਕ ਨੂੰ ਦਿਨ ਪੂਰੇ ਆ।
ਹਾਲੇ ਕਹਿੰਦਾ ਪਾ 5-7 ਦਿਨ ਕੱਢਦੀ ਆ।
ਪਿੰਡਾ ਰੋਕੀ ਪੁੱਤ। ਮੈਂ ਕਹਿੰਦਾ ਯਾਰ ਆਈ ਕਿੱਥੇ ਮਰਜੀ ਬਹਿ ਜਾ ਥੱਲੇ, ਕੋਈ ਚੁਆਈ ਦੀ ਭਾਰ ਦੀ ਸਾਰੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ, ਕਹਿੰਦਾ ਬਾਬਾ ਐਤਕੀ ਕਿੰਨਾ ਦੁੱਧ ਨੈਟ ਮੰਨ ਲਿਆ ਬੰਦਾ ਇਹਦਾ?
ਇੰਨਾ ਮੰਨ ਕੇ ਲਵੇ ਯਾਰ 16 ਕਿਲੋ ਦਾ ਬਾਈ ਯਾਰ ਆਪਦਾ ਆਰਾਮ ਨਾਲ।
ਵੀ 16 ਚੱਲੂਗੀ ਜਮਾ।
16 ਦਿੱਤਾ ਦੂਜੇ ਆਪਾਂ ਕਹਿ ਕੇ ਦਵਾਂਗੇ, ਇੰਨਾ ਆਰਾਮ ਨਾਲ ਦਊਗੀ ਬਾਈ।
ਇਹਦਾ ਰੇਟ ਕੀ ਰਹੂਗਾ?
ਆਹ ਮੁੱਲ ਬਾਈ ਕਿੰਨਾ ਮਰਜ਼ੀ ਕਰਾ ਲੈ ਤੇ 1,45,000 ਰੁਪਈਆ ਲੈਣਾ ਇਹਦਾ।
1,45,000 ਗੱਭਣ ਗੱਭਣ ਦਾ।
ਹਾਂਜੀ ਹਾਂਜੀ।
ਸੋ ਵੀਰ 1,45,000 ਰੁਪਿਆ
ਇੱਥੇ ਛੱਡੀ ਖੁੱਲੀ ਛੱਡੀ ਮਾੜੀ ਜੀ, ਕਿਵੇਂ ਮਰਜ਼ੀ ਬਹਿ ਜਾ ਯਾਰ, ਪਿੰਡਾ ਪਿਆ ਐ ਕਾਗਜੀ ਨਿੰਬੂ ਵਰਗਾ, ਕਹੇ ਜਾਂ ਥਣ ਉਦੋਂ ਮੋਟੀ ਚੁਆਈ ਆ।
ਕਿ ਪੂਰੇ ਵਜਨ ਵਜੂਦ ਵਾਲੀ ਮੈਂ ਆ ਜਾਵਾਂ ਹਨਾ।
ਮੈਂ ਉੱਤੋਂ ਆਪਦੇ ਯਾਰ ਸਾਰੀ ਥਣਾਂ ਦੀ ਭਾਰ ਦੀ ਕੋਈ ਛਿੱਟੇ ਦੀ ਚੀੜੀ ਦੀ ਸਾਰੀ ਗਾਰੰਟੀ ਹੋਊਗੀ ਆਪਣੀ।
ਠੀਕ ਹੈ, ਤੇ ਬਾਕੀ ਸਾਂਤ ਸਵਾ ਰੱਸਾ ਸਿੱਟਦਾ।
ਹਾਂਜੀ, ਆਹ ਦੇਖ ਲੈ ਆਰਾਮ ਨਾਲ, ਕਿਹੜੀਆਂ ਯਾਰ ਪਿਓਰ ਹਰਿਆਣੇ ਦੀਆਂ ਮਈਆਂ ਆਪਣੀਆਂ ਤਾਂ ਖੜ ਕੇ ਦਿਖਾਉਣ ਤਾਂ ਏ।
ਲੈ ਦੇਖ ਲਾ।
ਸੋ ਇਹ ਛੱਪੜ ਸੁੱਪੜ ਜਾਣ ਗਿੱਜੇ ਹੋਏ ਆ।
ਛੱਪੜਾਂ 'ਚ ਯਾਰ ਗਿੱਜੀਆਂ ਵਾ, ਸਵੇਰੋਂ 8 ਵਜੇ ਛੱਡ ਦਿੰਦੇ ਆ, ਉਹ 7 ਵਜੇ 3 ਵਜੇ ਮਈਆਂ ਨਿਕਲਦੀਆਂ
3 ਵਜੇ ਤੱਕ ਫਿਰ ਮਸਤੀ ਕਰਦੀਆਂ ਪੂਰੀ ਆਪਦੀ ਹਨਾ।
ਪੂਰੀਆਂ ਆਰਾਮ ਨਾਲ। ਕੋਈ ਆਪਾਂ ਪਹਿਲਾਂ ਕਹਿ ਦਈਏ ਛੱਪੜ ਦੇ ਉੱਤੇ ਮਈਆਂ ਵੀ ਦੇਖਣ ਜਾਂਦੇ ਆ, ਆਏ ਨਹੀਂ ਕਹਿ ਦਈਏ ਮਈਆਂ ਬਾਂਗਰੂਆਂ ਨੂੰ ਮਈਆਂ ਬਾਈ ਦਿਖਾ ਦਿਓ ਛੱਪੜ ਚੋਂ ਕੱਢ ਕੇ, ਪੂਰੇ ਟਾਈਮ ਤੇ ਮਈਆਂ ਨਿਕਲਦੀਆਂ।
ਆਪਾਂ ਨੂੰ ਵੇਟ ਕਰਨੀ ਪੈਂਦੀ ਹੈ।
ਹਾਂਜੀ,
ਤੇ ਆਪਣਾ ਨੰਬਰ ਐਡਰੈਸ ਦੁਬਾਰੇ ਬੋਲ ਦੀ ਕਰਾਂ।
ਮੇਰਾ 6283154775 97813 02406 ਹੈ ਤੇ ਮੇਰਾ WhatsApp number ਚੱਲਦਾ। ਪਿੰਡ ਬੱਧਨੀ ਖੁਰਦ। ਕਿੰਨੇ ਭਰਾ ਨੇ ਬਰਨਾਲਾ ਸਾਈਡ ਤੋਂ ਆਉਣਾ ਬੱਧਨੀ ਕਲਾਂ ਵੱਲੋਂ, ਉਹ ਸ਼ਹਿਰ 'ਚ ਨਾ ਵੜੇ, ਉਹ ਇੱਧਰ ਨਹਿਰ ਆ ਆਪਣੇ ਬਾਈਪਾਸ ਸਿੱਧਾ ਆਵੇ, MD palace ਆ, MD ਦੇ ਸਾਹਮਣੇ ਹਰਾ ਬੋਰਡ ਆ, ਹਰੇ ਬੋਰਡ ਤੋਂ ਨਾਲ ਹੀ ਡਰਾਈਵਰ ਸਾਈਡ ਉਤਰਦਾ ਗੇਟ।
ਠੀਕ ਹੈ, ਠੀਕ ਹੈ। ਸੋ ਜਦੋਂ ਮਰਜ਼ੀ ਇੱਥੇ ਆਓ, ਇਹ ਨਹੀਂ ਗੱਲ ਵੀ ਅੱਜ ਹੀ ਇਕੱਲਾ ਵੀਡੀਓ ਪਾਈ ਤੇ ਮਾਲ ਖੜਾ ਹੈਗਾ।
ਆਪਣੇ ਕੋਲੇ ਤਾਂ ਵੀਰੇ 14-15 ਮਈਆਂ ਆਮ ਹੁੰਦੀਆਂ, ਅੱਜ ਪੈ ਗਈਆਂ ਕੱਲ ਨੂੰ ਫੇਰ ਲਿਆਉਣੀਆਂ।
ਠੀਕ ਹੈ,
ਹਾਂਜੀ, ਨਾਲ ਦੀ ਨਾਲ ਆਪਣਾ ਸਟਾਕ ਆ ਜਾਣਾ, 2-3 ਦਿਨ ਰਹਿ ਕੇ ਮਈਆਂ ਲਿਆਈ ਦੀਆਂ, ਆਈ ਨਹੀਂ ਉੱਥੇ ਜਾਣਸਾਰ ਮਈਆਂ ਮਿਲ ਜਾਂਦੀਆਂ।
ਠੀਕ ਹੈ, ਠੀਕ ਹੈ। ਚੋਈ ਕਰਕੇ ਲਿਆਉਂਦੇ ਆਪਾਂ ਵੀ।
ਚੁਆਈ ਕਰਕੇ 2 ਟਾਈਮ 3 ਟਾਈਮ ਕੇਰਾਂ ਸ਼ਾਮ ਨੂੰ ਮਈਆਂ ਦੀ ਖਾਲੀ ਕਰਦੇ ਆ ਆਪ, ਸਵੇਰੋਂ ਵੀ ਸ਼ਾਮ ਨੂੰ ਵੀ।
ਠੀਕ ਹੈ, ਦੋ।
ਕਦੋਂ ਰਹਿਣਾ ਉਧਰੋਂ ਫਿਰ ਕੇ ਆ ਕੇ ਚੁਆਈ ਕਰ ਹੀ ਦਿੰਨੇ ਹੁੰਨੇ ਮਈਆਂ ਦੀ ਬਾਈ।
ਠੀਕ ਹੈ।
ਥਣਾਂ ਦੀ ਸਾਰੇ ਯਾਰ ਭੂਰ ਛਿੱਟੇ ਦੀ ਗਾਰੰਟੀ ਹੋਊ ਕੱਟੀਆਂ ਦੀ, ਆਪਦਾ 2 ਟਾਈਮ 3 ਟਾਈਮ ਬਾਈ ਯਾਰ ਚੋ ਕੇ ਮਈਆਂ ਲੈ ਕੇ ਜਾਵੇ। ਤੇ ਚੰਗੇ ਪਸ਼ੂ ਤੇ ਬਾਈ ਸਾਡੀ ਵੀ ਇੰਨੇ ਕਿੰਨੀ ਕਿੰਨੇ ਚ ਵੀ ਲੋਟਾਂ ਨਾ ਮੁੱਲ ਲੱਗ ਕੇ ਹੀ ਆਈਆਂ, 2-4000 ਰੁਪਈਆ ਬਾਈ ਬਚੀ ਜਾਵੇ ਨਾਲ ਦੀ ਨਾਲ ਹੀ ਤਾਂ ਵੇਚਣ ਵਾਲੇ ਆ।
ਚਲੋ 2-4 ਹਜ਼ਾਰ ਦਾ ਮਾਰਜਨ ਹੁੰਦਾ ਹੈ ਨਾ, ਜਾਇਜ਼ ਗੱਲ ਹੈ ਜਮਾ, ਪਰ ਚੀਜ਼ ਜਿੰਨੀ ਕਹਦੇ ਉਨੀ ਨਿਕਲੂਗੀ।
ਹਾਂਜੀ, ਚੀਜ਼ ਬਾਈ ਕਿੰਨੀ ਕਹਿਤੀ ਯਾਰ, ਹੁਣ ਦੇਖ ਲਾ ਕੁਆਲਟੀਆਂ ਯਾਰ ਅਸਲ ਵੀਰੇ, ਕੋਈ ਆਏ ਨਹੀਂ ਕਹਿਣ ਵਾਲੀਆਂ, ਬਾਜ਼ਾਰ ਛੱਡੀਆਂ ਹੋਈਆਂ ਤਾਂ ਫਿਰ ਐਂ ਫਸੀਆਂ ਫਿਰਦੀਆਂ ਹੋਣਗੀਆਂ, ਮੱਲਾਂ ਵਾਂਗੂ ਤੁਰਨਗੀਆਂ।
ਠੀਕ ਹੈ, ਸੋ ਜਾਇਜ਼ ਗੱਲ ਆ। ਸੋ ਕੋਈ ਵੀ ਨਾ ਤੁਹਾਡੇ ਪਸੰਦ ਆ, ਆ ਕੇ ਦੇਖ ਕੇ ਤਸੱਲੀ ਕਰ ਸਕਦਾ। ਗੱਲਾਂ ਵੀ ਨੇ ਜਮਾ ਜੈਨੂਅਨ ਕਰੀਆਂ ਗਈਆਂ ਜਮਾ। ਤੇ ਦੰਦਾਂ ਝੋਟੀ ਚੌਗੀ ਸੀਗੀ ਤੁਸੀਂ ਭਾਲਦੇ ਹੋ, ਮਿਲਣਗੇ ਦੂਜਾ ਦੂਜਾ ਸੂਆ ਤੇ ਇੱਕ ਖੜੀ ਆ ਤੀਜਾ ਸੂਆ ਗੱਭਣ 1.45 ਦੀ, ਪਿੰਡ ਬਦਨੀ ਖੁਰਦ, ਜ਼ਿਲ੍ਹਾ ਮੋਗਾ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ।